ਸਾਡੇ ਚਾਹੇ ਲਾਲ ਬਹਾਦਰ ਸ਼ਾਸਤਰੀ ਸੀ, ਉਸ ਤੋਂ ਪਹਿਲਾਂ ਬਾਬਾ ਸਾਹਿਬ ਬੀ ਆਰ ਅੰਬੇਦਕਰ ਸੀ, ਇਹਨਾਂ ਸਾਰਿਆਂ ਦੇ ਵਿੱਚ ਇੱਕ ਚੀਜ਼ ਕਾਮਨ ਹੈ, ਉਹ ਹੈ ਐਜੂਕੇਸ਼ਨ। ਐਜੂਕੇਸ਼ਨ ਦੇ ਨਾਲ ਇਹਨਾਂ ਨੇ ਆਪਣੀ ਲਾਈਫ ਨੂੰ ਟਰਾਂਸਫਾਰਮ ਕੀਤਾ। ਇਹਨਾਂ ਦੀ ਹਿਸ- ਇਹਨਾਂ ਦੇ ਜੀਵਨੀ ਬਾਰੇ ਪੜ੍ਹੋ ਕਿ ਇਹਨਾਂ ਦੇ ਬਚਪਨ ਦੇ ਵਿੱਚ ਕਿੰਨੇ ਦੁੱਖ ਭਰੇ ਦਰਦ ਸੀ ਸਾਰਿਆਂ ਦੇ, ਕਿੰਨਾ ਮੁਸ਼ਕਲ ਸੀ। ਇਹ ਬਹੁਤ ਹੀ ਨੀਚੇ ਤੋਂ ਉੱਠ ਕੇ, ਜਿੱਥੇ ਡਿਸਕ੍ਰਿਮੀਨੇਸ਼ਨ ਸੀ, ਸਕੂਲਾਂ ਦੇ ਵਿੱਚ ਕੋਈ ਸਹੂਲਤ ਨਹੀਂ ਹੁੰਦੀ ਸੀ, ਉਹਦੇ ਬਾਵਜੂਦ ਇਹ ਹਾਈਐਸਟ ਪੋਸਟਾਂ ਤੇ ਪਹੁੰਚਿਆ ਹੈ। ਔਰ ਬੱਚਿਓ, ਤੁਸੀਂ ਐਜੂਕੇਸ਼ਨ ਨੂੰ ਆਪਣਾ ਟੂਲ ਬਣਾਉਣਾ। ਜੇ ਮੈਂ ਹੁਣ ਦੀ ਗੱਲ ਕਰਾਂ, ਆ ਸਾਰੇ ਬੱਚੇ ਬੈਠੇ ਆ, ਈਲਨ ਮਸਕ ਦਾ ਨਾਮ ਸੁਣਿਆ ਸਭ ਨੇ? ਸਪੇਸ ਐਕਸ ਦਾ ਨਾਮ ਸੁਣਿਆ? ਟੈਸਲਾ ਕਾਰ ਸੁਣੀ ਹੈ? ਸਪੇਸ ਸਪੇਸ ਐਕਸ ਉਹਨੇ ਬਣਾਇਆ, ਟੈਸਲਾ ਉਹਨੇ ਬਣਾਇਆ। ਅਫਰੀਕਾ ਵਿੱਚ ਪੈਦਾ ਹੋਇਆ, ਦਸ ਸਾਲ ਤੇ ਮਾਂ-ਬਾਪ ਦਾ ਡਿਵੋਰਸ ਹੋ ਗਿਆ, ਕੈਨੇਡਾ ਗਿਆ, ਬਾਰਾਂ ਸਾਲ ਦੀ ਉਮਰ ਤੇ ਪਹਿਲੀ ਵੀਡੀਓ ਗੇਮ ਬਣਾਤੀ। ਸਾਇੰਸ ਫਿਕਸ਼ਨ ਪੜ੍ਹਦਾ ਸੀ, ਸੁਪਨੇ ਲੈਂਦਾ ਸੀ। ਉਹਨੇ ਸੁਪਨਾ ਸੋਚਿਆ ਸੀਗਾ ਕਿ ਇੱਕ ਵਾਰੀ ਸ਼ਟਲ ਚਲਾਊਂਗਾ ਸਪੇਸ ਵਿੱਚ, I will land people on the Mars, that's his mission. ਉਸ ਮਿਸ਼ਨ ਵਾਸਤੇ ਕੰਮ ਕਰ ਰਿਹਾ। ਆਪਣਾ ਮਿਸ਼ਨ ਸੋਚੋ, ਕੀ ਕਰਨਾ ਮੈਂ ਜ਼ਿੰਦਗੀ 'ਚ, ਕੀ ਕਰਨਾ ਚਾਹੁੰਦਾ।